ਅੱਜ ਸ਼ਰੇਆਮ ਘਰ ਘਰ ਤਾਈਂ ਨਸ਼ਾ ਵਿਕ ਰਿਹਾ ਹੈ, ਹਰ ਗਲੀ ਹਰ ਨੁੱਕੜ 'ਚ ਕੋਈ ਰੋਕ ਟੋਕ ਨਹੀਂ ਹੈ। ਜਿਹੜੇ ਕਹਿੰਦੇ ਸੀ ਮਗਰਮੱਛ ਫੜਾਂਗੇ, ਮਗਰਮੱਛ ਫੜਨੇ ਕੀ ਹੈ, ਮਗਰਮੱਛਾਂ ਦੇ ਨਾਲ ਹਿੱਸਾ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ। ਪੈਸੇ ਭੇਜੋ, ਜਾਓ ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ। ਇੱਕ ਮਾਂ ਦਾ ਇੱਕ ਪੁੱਤ ਮਰਦਾ ਹੈ ਨਾ, ਮਾਂ ਨੂੰ ਪੁੱਛੋ ਉਹਦੇ ਤੇ ਕੀ ਬੀਤਦੀ ਹੈ। ਇਹੋ ਜਿਹੇ ਪਰਿਵਾਰ ਮੇਰੇ ਕੋਲ ਆਏ ਨੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਪੁੱਤ ਮੁੱਕ ਗਏ ਚਿੱਟੇ ਦੇ ਟੀਕੇ ਲਾ ਲਾ ਕੇ। ਇਹ ਸਰਕਾਰ ਨੂੰ ਕੋਈ ਪਰਵਾਹ ਨਹੀਂ, ਪੰਜਾਬ ਦੇ ਪੁੱਤ ਮਰਵਾ ਕੇ ਪੈਸੇ ਕਮਾ ਰਹੇ ਨੇ। ਇਹ ਬਦਲਾਵ ਲਈ ਆਪਾਂ ਵੋਟਾਂ ਪਾਈਆਂ ਸੀਗੀਆਂ। ਕਿਹੜਾ ਬਦਲਾਵ ਆਇਆ ਹੈ? ਲੁੱਟਾਂ, ਖੋਹਾਂ, ਚੋਰੀਆਂ, ਡਕੈਤੀਆਂ, ਕਤਲ, ਇਹ ਬਦਲਾਵ ਮੰਗਿਆ ਸੀ ਆਪਾਂ? ਸਾਰੀ ਸਹੂਲਤਾਂ ਬੰਦ ਹੋ ਜਾਣ। ਹਸਪਤਾਲ ਤੇ ਸਕੂਲ ਬਣਾਉਣ ਦੀ ਤਾਂ ਗਾਰੰਟੀ ਕਰਦੇ ਸੀ। ਕਿਹੜਾ ਹਸਪਤਾਲ, ਕਿਹੜਾ ਸਕੂਲ ਬਣਾਤਾ 2.5 ਸਾਲ 'ਚ, ਦੱਸੋ ਮੈਨੂੰ। ਜੇ ਸਕੂਲ ਦੇਖਣਾ ਹੈ, ਜਾਓ ਮੈਰੀਟੋਰੀਅਸ ਸਕੂਲ ਦੇਖੋ ਜਿਹੜਾ ਆਪਾਂ ਬਣਾ ਕੇ ਗਏ ਸੀ, ਜਿੱਥੇ ਗਰੀਬ ਦੇ ਬੱਚੇ ਸਿੱਖਿਆ ਲੈ ਕੇ 24 ਬੱਚਿਆਂ ਨੇ ਇਸ ਸਾਲ ਪੰਜਾਬ ਟੌਪ ਕੀਤਾ ਹੈ। ਉਹ ਜਿਹੜਾ ਜਿਹਦੀ ਮਾਂ ਗੋਹਾ ਸਿੱਟ ਕੇ ਆਪਦਾ ਪੇਟ ਪਾਲਦੀ ਹੈ, ਜਿਹੜਾ ਸਫਾਈ ਕਰਮਚਾਰੀ ਦਾ ਬੱਚਾ ਹੈ, ਉਹ ਡਾਕਟਰ ਤੇ ਇੰਜੀਨੀਅਰ ਦੀ ਕਾਲਜ 'ਚ ਉਹਨਾਂ ਨੂੰ ਐਡਮਿਸ਼ਨ ਮਿਲੀ, ਕਿਉਂਕਿ ਇਹੋ ਜਿਹੀ ਸਿੱਖਿਆ ਮੈਰੀਟੋਰੀਅਸ ਸਕੂਲ 'ਚ ਮਿਲੀ। ਹਸਪਤਾਲ ਦੇਖਣਾ ਹੈ, ਜਾਓ ਏਮਸ ਦੇਖੋ। ਇਹ ਮੁਹੱਲਾ ਕਲੀਨਿਕ ਨੂੰ ਹਸਪਤਾਲ ਕਹਿੰਦੇ ਆ ਕਿ ਏਮਸ ਨੂੰ ਕਹਿੰਦੇ ਆ? ਹੱਥ ਖੜੇ ਕਰਕੇ ਦੱਸੋ, ਏਮਸ ਕਿਹਨੇ ਕਿਹਨੇ ਦੇਖਿਆ ਹੈ? ਮੰਨਦੇ ਹੋ ਕਿ ਇਹ ਕਮਾਲ ਦੀ ਚੀਜ਼ ਬਣੀ ਹੈ? ਪੂਰੇ ਪੰਜਾਬ 'ਚ ਇਹੋ ਜਿਹਾ ਹਸਪਤਾਲ ਕਿਤੇ ਦੇਖਿਆ ਹੈ? ਮੈਨੂੰ ਕਹਿੰਦੇ ਇਹ ਤਾਂ ਕੇਂਦਰ ਨੇ ਭੇਜਿਆ ਹੈ। ਵੀ ਕੇਂਦਰ ਨੇ ਫਿਰ ਤੁਹਾਡੀ ਡਬਲ ਇੰਜਨ ਸਰਕਾਰ ਵਾਲੀ ਹਰਿਆਣੇ 'ਚ ਕਿਉਂ ਨਹੀਂ ਭੇਜਤਾ? ਹਾਂ, ਆ ਮੈਨੂੰ ਪਤਾ ਹੈ ਕਿ ਕਿਵੇਂ ਸਾਡੇ ਗਰੀਬ, ਜਾਓ ਜੀ ਚੰਡੀਗੜ੍ਹ ਇਲਾਜ ਕਰਾਓ, ਜਾਓ ਲੁਧਿਆਣੇ ਇਲਾਜ ਕਰਾਓ। ਕਿੱਥੇ ਗਰੀਬ ਚੰਡੀਗੜ੍ਹ ਲੁਧਿਆਣੇ ਕਿੱਥੇ ਜਾ ਕੇ ਬੈਠਦਾ ਹੈ? ਅੱਜ ਉਸ ਤੋਂ ਵਧੀਆ ਹਸਪਤਾਲ ਤੁਹਾਡੇ ਬੂਹੇ 'ਚ ਲੈ ਕੇ ਆਈ ਹਾਂ, ਜਿੱਥੇ 10 ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ ਹੁੰਦਾ ਹੈ, ਗਰੀਬ ਦਾ ਫਾਇਦਾ ਹੋ ਰਿਹਾ ਹੈ। ਕਾਂਗਰਸ ਕਹਿੰਦੀ ਸੀ ਧਰਨੇ ਲਾਵਾਂਗੇ, ਦੇਖਦੇ ਬਣਾਉਂਦੀ ਕਿਵੇਂ। ਬਣਾ ਵੀ ਦਿੱਤਾ ਤੇ ਤੁਹਾਨੂੰ ਸਹੂਲਤ ਵੀ ਦੇ ਦਿੱਤੀ। ਆਹ ਸੈਂਟਰਲ ਯੂਨੀਵਰਸਿਟੀ ਦੇਖੋ, ਉਹ ਜਾ ਕੇ ਉਹ ਬਠਿੰਡਾ ਰਿਫਾਈਨਰੀ ਦੇਖੋ, ਵੱਡੇ ਵੱਡੇ ਕਾਰਖਾਨੇ ਕੀ ਆਏ ਨੇ। ਆਹ ਸ਼ਤਾਬਦੀ, ਜਿੱਥੇ ਸਿੱਧੀ ਟ੍ਰੇਨ ਦਿੱਲੀ ਨੂੰ ਜਾਂਦੀ ਸੀ, ਟ੍ਰੇਨ ਵੀ ਚਲਾਤੀ, ਹਵਾਈ ਜਹਾਜ਼ ਵੀ ਚਲਾਤਾ। ਹੁਣ ਜਿੱਥੇ ਤੁਹਾਡੇ ਬੱਚੇ ਵਿਦੇਸ਼ੋਂ ਰਿਸ਼ਤੇਦਾਰ ਆਉਂਦੇ ਸੀ, 10,000 ਦੀ ਟੈਕਸੀ ਕਰਕੇ 6-7 ਘੰਟੇ 'ਚ ਧੱਕੇ ਖਾਂਦੇ ਹੋਏ ਇੱਥੇ ਪਹੁੰਚਦੇ ਸੀ, ਹੁਣ 1700 ਦੀ ਟਿਕਟ ਨਾਲ ਘੰਟੇ 'ਚ ਦਿੱਲੀ ਪਹੁੰਚ ਜਾਂਦੇ ਨੇ। ਸੋ ਕੰਮ ਕਰਨ ਵਾਲੀ ਸਰਕਾਰਾਂ ਚੰਗੀਆਂ ਨੇ ਕਿ ਝੂਠੇ ਗੱਲਾਂ ਮਾਰਨੇ ਤੇ ਚੁਟਕਲੇ ਸੁਣਾਉਣ ਵਾਲੀ? ਸੋ ਬੇਨਤੀ ਕਰਦੀ ਹਾਂ, ਬਥੇਰਾ ਪੰਜਾਬ ਦਾ ਨੁਕਸਾਨ ਹੋ ਗਿਆ 7 ਸਾਲਾਂ 'ਚ। ਬੇਰੋਜ਼ਗਾਰੀ ਸਿਖਰਾਂ ਤਾਈਂ, ਪੜ੍ਹੇ ਲਿਖੇ ਬੱਚੇ ਬਾਹਰ ਜਾ ਰਹੇ ਨੇ, ਜਿਹੜੇ ਇੱਥੇ ਬਚ ਗਏ ਉਹਨਾਂ ਨੂੰ ਘਰ ਘਰ ਗੋਲੀਆਂ ਨਸ਼ੇ ਦੀ ਦਿੱਤੀਆਂ ਜਾ ਰਹੀਆਂ ਨੇ। ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ। ਗੈਂਗਸਟਰ ਸੂਬੇ ਚਲਾ ਰਹੇ ਨੇ ਤੇ ਸੂਬੇ ਦੇ ਮੁੱਖ ਮੰਤਰੀ ਨੂੰ, ਇਹਨੂੰ ਤਾਂ ਅਰਵਿੰਦ ਕੇਜਰੀਵਾਲ ਤੋਂ ਹੀ ਫੁਰਸਤ ਨਹੀਂ, ਹੁਣ ਉਹ ਜੇਲ੍ਹ ਗਿਆ ਤੇ ਮੋਦੀ ਦਾ ਹਵਾਲਾ ਲੈ ਕੇ ਹੁਣ ਉਹਦੇ ਘੁੱਟਣੇ ਟੇਕੀ ਬੈਠੇ ਆ। ਸੋ ਛੱਡੋ ਪਰੇ ਇਹਨਾਂ ਸਰਕਾਰਾਂ ਨੂੰ, ਲੈ ਕੇ ਆਈਏ ਪੰਥ ਦੀ ਸਰਕਾਰ।
ਬੋਲੇ ਸੋ ਨਿਹਾਲ।
ਜਿਹੜੀ ਪੰਥ ਦੀ ਸਰਕਾਰ ਨੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਲੈ ਕੇ, ਵਿਕਾਸ ਤੇ ਤਰੱਕੀ ਲਈ ਹਰ ਵਰਗ ਨੂੰ ਸਹੂਲਤਾਂ ਦੇ ਕੇ, ਹਰ ਸ਼ਹਿਰ ਹਰ ਪਿੰਡ 'ਚ ਵਿਕਾਸ ਦੇ ਕੰਮ ਕਰਕੇ ਆ ਪੰਜਾਬ ਨੂੰ ਤਰੱਕੀ ਦੀ ਲੀਹਾਂ 'ਚ ਲੈ ਕੇ ਜਾ ਰਹੇ ਸੀ।